Welcome to Unique Choice channel. ਅਸੀਂ ਹਾਜ਼ਰ ਹੋਏ ਹਾਂ ਜੀ ਸਾਹਿਲ ਸੁਪਰ ਸਟੋਰ ਤੇ। ਸਾਡਾ ਇਹ ਸਟੋਰ ਹਰਿੰਦਰਾ ਨਗਰ, ਗਲੀ ਨੰਬਰ 6, ਆਪੋਜ਼ਿਟ ਥਾਣਾ ਸਦਰ, ਫਰੀਦਕੋਟ ਵਿਖੇ ਹੈ। ਅਸੀਂ ਆਪਣੇ ਇਸ ਚੈਨਲ ਤੇ ਡੇਲੀ ਯੂਜ਼ ਦੀਆਂ ਜੋ ਆਈਟਮਸ ਹੈ, ਉਹਨਾਂ ਦੀਆਂ ਵੀਡੀਓਜ਼ ਬਣਾ ਕੇ ਪੋਸਟ ਕਰਦੇ ਰਹਿੰਦੇ ਹਾਂ। ਲਗਭਗ ਸ਼ਾਮ ਨੂੰ ਹੀ ਕਰੀਦੀਆਂ 4 ਵਜੇ, ਪਰ ਕਦੇ-ਕਦੇ ਟਾਈਮ ਲੇਟ ਵੀ ਹੋ ਜਾਂਦਾ ਕਿਸੇ ਵਜ੍ਹਾ ਦੇ ਨਾਲ, ਬਿਜ਼ੀ ਹੋਣ ਤੇ। ਤੇ ਅਸੀਂ ਹਰ ਮਹੀਨੇ ਦੀ ਆਖਰੀ ਤਰੀਕ ਨੂੰ ਇੱਕ ਲੱਕੀ ਡਰਾਅ ਵੀ ਕੱਢਦੇ ਹਾਂ ਉਹਨਾਂ ਲਈ ਜੋ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰਦੇ ਆ ਜਾਂ ਕਮੈਂਟ ਕਰਦੇ ਆ। ਅਸੀਂ ਪਿਛਲੇ ਮਹੀਨੇ ਵੀ ਇੱਕ ਗਿਫਟ ਕੱਢਿਆ ਸੀ, ਪਰ ਉਹ ਵੀਰ ਜੀ ਆਪਣਾ ਉਹ ਗਿਫਟ ਲੈਣ ਨਹੀਂ ਆਏ। ਉਹਨਾਂ ਦੀ ਆਈਡੀ ਹੈਗੀ ਹੈ ਸ਼ਵਿੰਦਰ ਸੰਧੂ 6659। ਮੇਰੀ ਰਿਕੁਐਸਟ ਹੈ ਕਿ ਉਹ ਆਪਣਾ ਗਿਫਟ ਲੈ ਲੈਣ। ਅਗਰ ਉਹ ਕਿਤੇ ਦੂਰ ਰਹਿੰਦੇ ਆ ਤਾਂ ਆਪਣਾ ਉਹ ਕੰਟੈਕਟ ਨੰਬਰ ਦੇ ਦੇਣ, ਆਪਣਾ ਐਡਰੈਸ ਭੇਜ ਦੇਣ, ਤਾਂ ਕਿ ਅਸੀਂ ਉਹਨਾਂ ਦਾ ਜਿਹੜਾ ਗਿਫਟ ਹੈਗਾ ਉਹ ਕੋਰੀਅਰ ਕਰ ਸਕੀਏ। ਤੇ ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਸੁੰਦਰ ਸੁੰਦਰ ਘਰੇਲੂ ਵਰਤੋਂ ਦੀਆਂ ਨਵੀਆਂ-ਨਵੀਆਂ ਆਈਟਮਸ, ਬੜੀਆਂ ਹੀ ਪਿਆਰੀਆਂ ਜੀਆਂ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵਿੰਡ ਚੈਮ। ਬੜੀ ਹੀ ਸੁੰਦਰ ਇਹ ਵਿੰਡ ਚੈਮ ਹੈ। ਬਹੁਤ ਹੀ ਪਿਆਰੀ ਜੀ ਹੈ ਇਹ। ਨਾਲ ਇਹਦੇ ਵਿੱਚ ਜਿਹੜੇ ਬਲੂ ਜਿਹੇ ਲੱਗੇ ਹੋਏ ਆ, ਉਹ ਜਿਹੜੇ ਨਜ਼ਰ ਤੋਂ ਲਗਾਏ ਜਾਂਦੇ ਆ ਵੀ ਨਜ਼ਰ ਨਾ ਲੱਗੇ, ਇਹ ਜਿਹੜੇ ਬਟਨ ਹੈਗੇ ਉਹ ਵਾਲੇ ਲੱਗੇ ਹੋਏ ਹੁੰਦੇ ਆ। ਬਹੁਤ ਹੀ ਸੁੰਦਰ ਜੀ ਇਹ ਵਿੰਡ ਚੈਮ ਹੈ ਤੇ ਇਸ ਦੀ ਕੀਮਤ ਹੈ ਕੇਵਲ 375 ਰੁਪਏ। ਇਹ ਵਿੰਡ ਚੈਮ ਬਹੁਤ ਹੀ ਸੁੰਦਰ ਹੈ ਔਰ ਇਹਦੀ ਜੋ ਸਾਊਂਡ ਹੈ, ਬਹੁਤ ਜ਼ਿਆਦਾ ਪਿਆਰੀ ਹੈ। ਸਾਡੀ ਅਗਲੀ ਆਈਟਮ ਹੈ ਚੌਪਰ ਹੈ ਜੀ ਅਪੈਕਸ ਕੰਪਨੀ ਦਾ। ਇਹ ਡੋਰੀ ਵਾਲਾ ਚੌਪਰ ਹੈ ਤੇ ਪਰ ਇਸ ਦਾ ਜਿਹੜਾ ਬ੍ਰਾਂਡ ਹੈ ਬਹੁਤ ਜ਼ਿਆਦਾ ਵਧੀਆ। ਜਿਹੜਾ ਇਹਦੇ ਅੰਦਰ ਬਲੇਡ ਲੱਗਿਆ ਹੋਇਆ ਹੈ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਹੈ। 6 ਬਲੇਡ ਵਾਲਾ ਇਹਦੇ ਵਿੱਚ ਇਹ ਲੱਗਿਆ ਹੋਇਆ ਹੈਗਾ ਪੀਸ ਤੇ ਇੱਕ ਕੁਝ ਸੈਕਿੰਡਸ ਦੇ ਵਿੱਚ ਹੀ ਇਹ ਸਬਜ਼ੀਆਂ ਨੂੰ ਚੌਪ ਕਰ ਦਿੰਦਾ ਹੈ। ਤੇ ਅਗਲਾ ਇਹਦਾ ਇਹ ਹੈਗਾ ਕਿ ਇੱਕ ਸਾਨੂੰ ਐਡੀਸ਼ਨਲ ਲਿਡ ਦਿੱਤਾ ਹੋਇਆ ਹੈ ਕਿ ਜੇਕਰ ਆਪਾਂ ਸਬਜ਼ੀਆਂ ਚੌਪ ਕਰ ਲੀਆਂ ਤਾਂ ਆਪਾਂ ਲਿਡ ਲਗਾ ਕੇ ਇਹਨੂੰ ਆਪਾਂ ਫ੍ਰਿਜ ਦੇ ਵਿੱਚ ਕੁਝ ਟਾਈਮ ਦੇ ਲਈ ਸਟੋਰ ਕਰ ਸਕਦੇ ਹਾਂ। ਇਸ ਸੁੰਦਰ ਜੇ ਯੂਜ਼ਫੁਲ ਆਰਟੀਕਲ ਦੀ ਕੀਮਤ ਹੈ ਜੀ ਕੇਵਲ 280 ਰੁਪਏ। ਨੈਕਸਟ ਹੈਗੇ ਜੀ ਟੀ ਕੱਪ। ਬਹੁਤ ਹੀ ਪਿਆਰੇ ਜਿਹੇ ਟੀ ਕੱਪ, ਦੋ ਡਿਜ਼ਾਈਨ ਹੈ ਇਸ ਦੇ ਵਿੱਚ।
ਤੇ ਇੱਕ ਸੈੱਟ 6 ਪੀਸ ਦਾ ਜਿਹੜਾ ਇੱਕ ਸੈੱਟ ਹੈ, ਇਸ ਦੀ ਕੀਮਤ ਹੈ ਕੇਵਲ 180 ਰੁਪਏ। ਹੁਣ ਵੀਡੀਓ ਦੇ ਅਖੀਰ ਦੇ ਵਿੱਚ ਅਸੀਂ ਤੁਹਾਨੂੰ ਇੱਕ ਬਹੁਤ ਹੀ ਅਮੇਜ਼ਿੰਗ ਆਰਟੀਕਲ ਦਿਖਾਉਣ ਲੱਗੇ ਹਾਂ। ਗਲਾਸਵੇਅਰ ਕੰਪਨੀ ਦਾ ਇਹ ਆਰਟੀਕਲ ਹੈ। ਇਹ ਹੈ ਬਹੁਤ ਹੀ ਸੁੰਦਰ ਲੈਮਨ ਸੈੱਟ। ਗਲਾਸ ਦਾ ਇਹ ਲੈਮਨ ਸੈੱਟ, ਬਹੁਤ ਹੀ ਸੁੰਦਰ ਲਿਡ, ਹੈਂਡਲ ਬੜਾ ਹੀ ਪਿਆਰਾ ਹੈ, ਗੋਲਡਨ ਜਿਹਾ, ਤੇ ਇਸ ਦੇ ਨਾਲ ਹੈ 6 ਗਲਾਸ। ਬਹੁਤ ਹੀ ਪਿਆਰਾ ਜਿਹਾ ਇਹ ਲੈਮਨ ਸੈੱਟ ਹੈ। ਉਮੀਦ ਹੈ ਤੁਹਾਨੂੰ ਸਾਡੀਆਂ ਅੱਜ ਵਾਲੀਆਂ ਸਾਰੀਆਂ ਜੋ ਅਸੀਂ ਆਈਟਮਸ ਦਿਖਾਈਆਂ, ਬਹੁਤ ਪਸੰਦ ਆਈਆਂ ਹੋਣਗੀਆਂ। ਇਹਨਾਂ ਆਈਟਮਸ ਨੂੰ ਖਰੀਦਣ ਦੇ ਲਈ ਤੁਸੀਂ ਵਿਜ਼ਿਟ ਕਰੋ ਸਾਹਿਲ ਸੁਪਰ ਸਟੋਰ ਤੇ। ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸਟੋਰ ਤੇ ਵਿਜ਼ਿਟ ਕਰੋ। Thank you, have a nice day. ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੇਂ ਪ੍ਰੋਡਕਟ ਲੈ ਕੇ।